ਇਹਨਾਂ ਨੇ ਖੇਤੀ ਨੂੰ ਸੁਧਾਰਿਆ, ਮਾਡਰਨ ਫਾਰਮਿੰਗ ਕੀਤੀ, ਬਹੁਤ ਅੱਛੀ ਗੱਲ ਹੈ, ਲੇਕਿਨ ਮਾਡਰਨ ਜਿਹੜੀ ਆ ਉਹ ਆੜ੍ਹਤਾਪਨ ਨਹੀਂ ਕਰ ਸਕਦੀ, ਮਾਡਰਨ ਆੜ੍ਹਤੀ ਨਹੀਂ ਬਣ ਸਕਦੇ।
ਜਾਂ ਇਹ ਮੰਨਦੇ ਆ ਵੀ ਇਕਨੋਮਿਕਸ ਦਾ ਪੂਰਾ ਜਿਹੜਾ ਲਾਹਾ ਜਿਹੜਾ ਬਈ ਆੜ੍ਹਤੀਏ ਲੈਂਦੇ ਨੇ ਵੀ ਡਿਮਾਂਡ ਐਂਡ ਸਪਲਾਈ ਕਿਵੇਂ ਕਰਨੀ ਹੈ।
ਜੀ ਬਿਲਕੁਲ ਜੀ ਬਿਲਕੁਲ। ਸਾਡੇ ਸਬਜ਼ੀਆਂ ਜਿਹੜੀਆਂ ਸਾਡੇ ਖੂਨ 'ਚ ਨੇ, 70 ਸਾਲ ਹੋ ਗਏ ਸਾਡੇ ਪਰਿਵਾਰ ਨੂੰ ਚੱਲਦੇ ਆ।
ਹੂੰ
ਮੈਂ ਫੋਰਥ ਜਨਰੇਸ਼ਨ ਆ ਜਿਹੜੀ ਇਸ ਫੀਲਡ ਦੇ ਵਿੱਚ ਆ, ਜਿਹੜਾ ਕੀ ਆ ਜਿਹੜੇ ਨੁਕਸੇ ਜਿਹੜੇ ਆ ਸਾਨੂੰ ਜਿਹੜਾ ਟੈਲੈਂਟ ਹੈ ਇਹ ਸਾਨੂੰ ਸਮਝ ਲਓ ਵੀ ਘਰੋਂ ਜੱਦੀ ਮਿਲਿਆ।
ਹੂੰ
ਇਹ ਸਾਨੂੰ ਕਿਸੇ ਕਿਤਾਬ 'ਚ, ਕਿਸੇ ਸਕੂਲ 'ਚ ਸਾਨੂੰ ਕਿਤੇ ਨਹੀਂ ਪੜ੍ਹਾਇਆ ਗਿਆ ਇਹ ਚੀਜ਼।
ਹੂੰ ਹੂੰ
ਅਸੀਂ ਆਪ ਹੀ ਸਵੇਰੇ ਜਿਹੜਾ ਉਹ ਮੈਨੇਜ ਕਰਨਾ, ਅਸੀਂ ਦੇਖਣਾ ਗਾਹਕ ਦੀ ਚਾਲ, ਗਾਹਕ ਦੀ ਅੱਖ, ਗਾਹਕ ਦੀ ਪਰਖ ਦੇਖਣੀ ਹੈ ਕਿ ਲਓ ਜੀ ਇਹ ਕਿਹੜੀ ਸਪੀਡ ਨਾਲ ਸਾਡੇ ਵੱਲ ਆ ਰਿਹਾ, ਇਹਨੂੰ ਕੀ ਚਾਹੀਦਾ, ਇਹਦੀ ਡਿਮਾਂਡ ਕੀ ਹੈ, ਔਰ ਉਹਦੇ ਵਿੱਚ ਉਹਨੂੰ ਕਿਸਾਨ ਨੂੰ ਉਹਦਾ ਬਣਦਾ ਮੁੱਲ ਲੈ ਕੇ ਦੇਣਾ।
ਹੂੰ ਹੂੰ
ਮੈਂ ਤਾਂ ਇਸ ਗੱਲ ਨੂੰ ਕੋਈ ਗਲਤ ਨਹੀਂ ਸਮਝਦਾ। ਲੋਕੀ ਕਹੀ ਜਾਣ ਭਾਵੇਂ ਕਿ ਲਓ ਜੀ ਸਬਜ਼ੀਆਂ ਮਹਿੰਗੀਆਂ ਹੁੰਦੀਆਂ, ਕਿਸਾਨ ਇੱਦਾਂ ਕਰਦੇ, ਪਰ ਕਿਸਾਨ ਨੂੰ ਜਦੋਂ ਝਟਕਾ ਪੈਂਦਾ ਲੋਕੀ ਉਹ ਵੀ ਨਹੀਂ ਦੇਖਦੇ। ਔਰ ਉਸ ਚੀਜ਼ ਵਿੱਚ ਅੱਛਾ ਗੁਰਦੀਪ ਜੀ ਇੱਕ ਹੋਰ ਚੀਜ਼ ਦੇਖਿਓ, ਜਦੋਂ ਕਿਸਾਨ ਫਸਲ ਬੀਜਣ ਲੱਗਦਾ ਉਹਨੇ ਐਡਵਾਂਸ ਪੈਸੇ ਲੈਣੇ ਹੁੰਦੇ ਆ, ਉਹ ਹੁੰਦਾ ਜੀ ਉਹਦਾ ਇੱਕੋ ਜਰੀਆ ਆੜ੍ਹਤੀ।
ਹੂੰ
ਹੁਣ ਜਦੋਂ ਆੜ੍ਹਤ ਦੇ ਆਇਆ ਸੌਦਾ ਵਿਕਿਆ, ਕਿਸਾਨ ਦਾ ਪ੍ਰੋਫਿਟ ਕਿਸਾਨ ਕੋਲ, ਆੜ੍ਹਤੀ ਦਾ ਪ੍ਰੋਫਿਟ ਆੜ੍ਹਤੀ ਕੋਲ।
ਹੂੰ
ਜੇ ਇਨ ਬਿਟਵੀਨ ਕਿਸਾਨ ਨੂੰ ਕਿਧਰੇ ਕਿਸੇ ਕੁਦਰਤੀ ਆਫਤ ਦਾ, ਕਲਾਈਮੇਟ ਦਾ ਸਾਹਮਣਾ ਕਰਨਾ ਪੈਂਦਾ, ਤੇ ਉਹਦੇ ਵਿੱਚ ਦੱਸੋ ਸਭ ਤੋਂ ਵੱਡਾ ਲਾਸ ਕਿਹਦਾ?
ਹੂੰ
ਉਹ ਸਭ ਤੋਂ ਵੱਡਾ ਘਾਟਾ ਆੜ੍ਹਤੀ ਦਾ।
ਹੂੰ
ਇੱਕ ਤੇ ਉਹਦਾ ਪੈਸਾ ਲੱਗਾ, ਇੱਕ ਉਹਦੀ ਕਮਾਈ ਮਰ ਗਈ।
ਹੂੰ
ਕਿਸਾਨ ਤਾਂ ਵੱਧ ਤੋਂ ਵੱਧ ਇਹੀ ਕਰੇਗਾ ਨਾ ਕਿ ਲਓ ਜੀ ਮੇਰੀ ਫਸਲ ਬਰਬਾਦ ਹੋ ਗਈ, ਨੈਕਸਟ ਈਅਰ ਮੈਂ ਫਸਲ ਜਦੋਂ ਕਰਾਂਗਾ ਰੱਬ ਦੇ ਆਸਰੇ ਹਾਂ, ਜੇਕਰ ਫਸਲ ਵਧੀਆ ਹੋਈ then ਤੁਹਾਡੇ ਪੈਸੇ ਕਟਾ ਜਾਵਾਂਗਾ, ਨਹੀਂ ਤੇ ਅਗਲੇ ਸਾਲ ਦੀ ਕਮਾਈ ਤੁਸੀਂ ਆਪਣੇ ਕੋਲ ਰੱਖਿਓ। ਉਹ ਸਾਡਾ ਜਿਹੜਾ ਉਹ ਬਕਾਇਆ, ਜਿਹੜਾ ਉਹ ਸਾਡਾ ਉਹ ਜਿਹੜਾ ਉਹ ਉਸ ਵੇਲੇ ਦਾ ਸ਼ੇਅਰ ਹੈ, ਉਹ ਉੱਥੇ ਹੀ ਹੋਲਡ ਹੋ ਗਿਆ।
ਹੂੰ
ਔਰ ਉਹਨੂੰ ਬਚਾਉਣ ਵਾਸਤੇ ਜਿਹੜਾ ਸਰਵਾਈਵ ਸਾਨੂੰ ਕਰਨਾ ਪੈਂਦਾ ਅੱਗੋਂ ਤੇ ਅੱਗੋਂ, ਚਾਹੇ ਉਹਦਾ ਵਿਵਹਾਰ ਜਿਹੜਾ ਚੰਗਾ ਹੋਵੇ ਮਾੜਾ ਹੋਵੇ, ਲੇਕਿਨ ਸਾਨੂੰ ਉਹਨੂੰ ਖੜ੍ਹਾ ਕਰਨਾ ਪੈਂਦਾ ਨਾਲ। ਸਾਡੀ ਇਹੋ ਜਿਹੀ ਮਜਬੂਰੀ ਬਣ ਜਾਂਦੀ ਹੈ।
ਜਿਹੜੇ ਕਿਸਾਨਾਂ ਦੇ ਆ ਤੁਸੀਂ ਦੇਖਿਆ ਹੋਣਾ ਸੁਸਾਈਡਲ ਕੇਸ ਬਹੁਤ ਜ਼ਿਆਦਾ ਹੋ ਗਏ ਨੇ। ਕਿਸਾਨ ਕਹਿੰਦੇ ਵੀ ਆੜ੍ਹਤੀਆਂ ਦੇ ਕੋਲੋਂ ਪੈਸੇ ਲੈ ਲਏ ਜਾਂਦੇ ਨੇ, ਐਡਵਾਂਸ ਦੇ ਵਿੱਚ ਹੋਵੇ ਚਾਹੇ ਕੁਛ ਹੋਵੇ, ਬਾਅਦ ਵਿੱਚ ਮਜਬੂਰ ਹੋ ਜਾਂਦੇ ਨੇ ਕਿਸਾਨ ਜਿਹੜੇ ਸੁਸਾਈਡ ਵੱਲ ਚਲੇ ਜਾਂਦੇ ਨੇ ਨਾ।
ਜੀ
ਵੀ ਇਹ ਵੀ ਚੀਜ਼ਾਂ ਹੁੰਦੀਆਂ ਨੇ ਵੀ ਕਈਆਂ ਦੇ ਵੱਲੋਂ ਮਜਬੂਰ ਵੀ ਕੀਤਾ ਜਾਂਦਾ, ਇਹ ਵੀ ਚੀਜ਼ ਹੈਗੀ ਆ।
ਜੀ ਦੇਖੋ ਗੁਰਦੀਪ ਜੀ, ਮੈਂ ਇਹਦੇ ਵਿੱਚ ਕਿਸੇ ਨੂੰ ਦੋਸ਼ ਨਹੀਂ ਦਿੰਦਾ, ਮੈਂ ਇਹਦੇ ਵਿੱਚ ਸਿਰਫ ਸਹਿਣ ਸ਼ਕਤੀ ਦੀ ਗੱਲ ਸਮਝਦਾ ਕਿ ਜਦੋਂ ਤੁਸੀਂ ਬਾਜ਼ਾਰ ਦੇ ਵਿੱਚ ਵਪਾਰ ਕਰਦੇ ਹੋ ਘਾਟਾ ਵਾਧਾ ਨਾਲ ਹੈ, ਤੇ ਜਦੋਂ ਤੁਹਾਨੂੰ ਘਾਟਾ ਪੈਂਦਾ ਤੁਹਾਡਾ ਫਿਰ ਡਰਾਬੈਕ ਬਣ ਜਾਂਦੀ ਹੈ ਐਡਵਾਂਟੇਜ ਵਾਲੀ ਗੱਲ, ਤੇ ਫਿਰ ਮੇਰੇ ਹਿਸਾਬ ਨਾਲ ਤੁਹਾਨੂੰ ਬਰਦਾਸ਼ਤ ਦਾ ਮਾਦਾ ਕਰਨਾ ਚਾਹੀਦਾ ਕਿ ਇਹ ਸੁਸਾਈਡ ਵਾਲਾ ਤੇ ਕੋਈ ਇਹਦੇ ਵਿੱਚ ਉਹ ਨਹੀਂ ਹੈਗਾ ਕਿ ਜਦੋਂ ਕਿਸਾਨ ਨੂੰ ਪੈਸੇ ਦਿੱਤੇ ਸੀ ਜੱਟ ਨੇ, ਆੜ੍ਹਤੀ ਨੇ, ਕੀ ਕਿਸਾਨ ਦੀ ਇਹ ਵਾਪਸ ਕਰਨ ਵੇਲੇ ਅੱਖ ਸੀਗੀ ਕਿ ਜਿਹੜੀ ਅੱਖ ਨਾਲ ਮੈਂ ਲੈ ਕੇ ਚੱਲਿਆ ਉਹੀ ਅੱਖ ਨਾਲ ਮੈਂ ਮੋੜ ਕੇ ਵੀ ਜਾਵਾਂ?
ਹੂੰ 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 ਹਾਂ ਹੂੰ ਹੂੰ
ਨਹੀਂ ਗੁਰਦੀਪ ਜੀ, ਉਹ ਅੱਖਾਂ ਨਹੀਂ ਰਹਿੰਦੀਆਂ ਦੁਬਾਰਾ। ਮੈਂ ਤੁਹਾਨੂੰ ਦੱਸਦਾ ਪਿਆ ਕਿ ਜਦੋਂ ਘਾਟਾ ਹੁੰਦਾ ਕਿਸਾਨ ਦਾ, ਉਹ ਘਾਟਾ ਕਿਸਾਨ ਦਾ ਨਹੀਂ ਹੁੰਦਾ, ਪੈਸਾ ਤੇ ਸਾਡਾ ਲੱਗਾ ਹੁੰਦਾ, ਮਰਨ ਤੇ ਸਾਡਾ ਹੁੰਦਾ, ਉਹਨਾਂ ਦਾ ਥੋੜ੍ਹੀ ਨਾ ਹੁੰਦਾ।
ਹੂੰ
ਹੁਣ ਜੇ ਅਸੀਂ ਆਪਣੇ ਪੈਸੇ ਨੂੰ ਦੁਬਾਰਾ ਮੰਗੀਏ ਜਾਂ ਉਹਦੇ ਨਾਂ ਤੇ ਸਾਨੂੰ ਧਮਕੀ ਆਵੇ ਕਿ ਅਸੀਂ ਸੁਸਾਈਡ ਕਰ ਲਾਂਗੇ, ਤੁਸੀਂ ਸੋਚੋ 5 ਮਿੰਟ ਵਾਸਤੇ ਸਾਡੇ ਤੇ ਕੀ ਬੀਤੇਗੀ।
ਹੂੰ ਹੂੰ
ਜਾਂ ਕਿੰਨੀ ਕੁ ਵਾਰੀ ਸਾਨੂੰ ਕਿੰਨਾ ਕੁ ਹਰਾਸ ਹੋਣਾ ਪੈਂਦਾ। ਕੋਈ ਸਾਡੀ ਇਹਦੇ ਵਿੱਚ ਕੋਈ ਲਿਖਾ ਪੜ੍ਹੀ ਥੋੜ੍ਹੀ ਨਾ ਹੁੰਦੀ ਹੈ।
ਹੂੰ।
ਇਹ ਤਾਂ ਇੱਕ ਪੀੜ੍ਹੀਆਂ ਦਾ ਜਿਹੜਾ ਵਿਵਹਾਰ ਚੱਲਦਾ ਆ ਰਿਹਾ। ਮੇਰਾ ਜ਼ਿਮੀਂਦਾਰ, ਮੇਰਾ ਕਿਸਾਨ ਆ ਜਿਹੜਾ, ਅੱਜ ਤੱਕ ਅਸੀਂ ਕੋਈ ਲਿਖਾ ਪੜ੍ਹੀ ਉਹਨਾਂ ਦਾ ਕਦੀ ਨਾਂ ਨਹੀਂ, ਕੋਈ ਸਾਈਨ ਨਹੀਂ, ਕੋਈ ਕੁਛ ਨਹੀਂ।
ਰਿਟਰਨ 'ਚ ਕੁਛ ਨਹੀਂ ਚੱਲਦਾ।
ਨਾ ਜੀ ਨਾ, ਮਤਲਬ ਹੀ ਨਹੀਂ।
ਹੂੰ
ਉਹ ਪੀੜ੍ਹੀਆਂ ਦਰ ਪੀੜ੍ਹੀਆਂ ਉਹ ਸਾਡੇ ਕੋਲ ਆ ਰਹੇ ਨੇ, ਪੀੜ੍ਹੀਆਂ ਦਰ ਪੀੜ੍ਹੀਆਂ ਅਸੀਂ ਉਹਨਾਂ ਦਾ ਮਾਲ ਵੇਚ ਰਹੇ ਹਾਂ।
ਹੂੰ
ਆਹੀ ਕੁਛ ਚੱਲ ਰਿਹਾ, ਜਾਣਦੇ ਹਾਂ, ਬਸ ਪਿਆਰ ਬਣਿਆ ਪੁਰਾਣਾ। ਕਈ ਉਹਨਾਂ ਵਿੱਚ ਜਿਹੜੇ ਆ ਚੰਗੇ ਵੀ ਨੇ, ਕਈ ਜਿਹੜੇ ਮਾੜੇ ਵੀ ਨੇ। ਉਹ ਹਰ ਇੱਕ ਬੰਦੇ ਦਾ ਆਪਣਾ ਇੱਕ ਲੈਵਲ ਹੈ, ਕਿਹਨੂੰ ਕਿੰਨੇ ਪੈਸੇ ਦੇਣੇ ਆ, ਕਿਹਦੀ ਕਿੰਨੀ ਕੁ ਲਿਮਟ ਹੈ, ਉਹ ਕ੍ਰੈਡੀਬਿਲਟੀ ਬਣੀ ਹੋਈ ਹੈ ਹਰ ਕਿਸੇ ਦੀ।
ਹੂੰ। ਅੱਛਾ, ਇੱਕ ਹੋਰ ਸਵਾਲ ਸੀਗਾ ਵੀ ਇਹ 'ਤੇ ਵਾਪਸ ਆਵਾਂਗੇ ਆਪਾਂ ਵੀ ਕਿਸਾਨੀ ਦੇ ਉੱਤੇ।
ਜੀ
ਇੱਕ ਕਹਿੰਦਾ ਵੀ ਜਦੋਂ ਸਬਜ਼ੀ ਮੰਡੀ 'ਚ ਜਾਂਦੇ ਆ ਨਾ, ਕੋਈ ਵੀ ਨਵਾਂ ਬੰਦਾ ਚਲਿਆ ਗਿਆ, ਉਹ ਤਾਂ ਉਹਨੂੰ ਤਾਂ ਪਤਾ ਹੀ ਨਹੀਂ ਲੱਗਦਾ ਕੀ ਚੀਜ਼ ਹੋ ਗਈ ਆ। ਮੈਂ ਇੱਕ ਚੀਜ਼ ਦੇਖੀ ਵੀ ਸਵੇਰ ਦਾ ਟਾਈਮ ਸੀਗਾ, ਰੇਟ ਬਹੁਤ ਤੇਜ਼ ਸੀਗੇ ਵੀ ਐਨ ਪੂਰੇ ਸਿਖਰ 'ਤੇ।
ਜੀ ਜੀ
ਉਹੀ ਜਿਹੜਾ ਬੰਦਾ ਵੇਚ ਰਿਹਾ, ਆਪਣੀ ਸਬਜ਼ੀ ਵੇਚ ਰਿਹਾ ਪਿਆ, ਉਹ ਸ਼ਾਮ ਦੇ ਵੇਲੇ ਕਹਿੰਦਾ ਲੈ ਜਾਓ ਲੈ ਜਾਓ, ਜਿੰਨੇ ਦੀ ਨਿਕਲਦੀ ਨਿਕਾਲ ਦਿਓ।
ਬਿਲਕੁਲ।
ਇਹ ਚੀਜ਼ ਹੈ ਕੀ ਹੈ ਵਿੱਚ, ਪਹਿਲਾਂ ਮੈਨੂੰ ਹੀ ਦੱਸੋ।
ਦੇਖੋ ਜੀ, ਬੇਸਿਕਲੀ
ਇੱਕ ਤਾਂ ਫਰੈਸ਼ ਵਾਲਾ ਬਣ ਜਾਂਦੀ ਵੀ ਫਰੈਸ਼ ਸਬਜ਼ੀ ਹੁੰਦੀ ਤਾਂ ਕਰਕੇ ਐਵੇਂ ਵੀ।
ਮੇਨ ਗੱਲ ਹੀ ਸਿਰਫ ਇਹ ਹੈ ਜੀ ਕਿ ਜਿਹੜੀ ਸਬਜ਼ੀ ਹੈ, ਅੱਜ ਕੱਲ੍ਹ ਦਾ ਜਿਹੜਾ ਮੌਸਮ ਹੈ, ਹੁਣ ਇਸ ਗੱਲ ਨੂੰ ਮੈਂ ਤੁਹਾਨੂੰ ਇੱਦਾਂ ਦੀ ਉਦਾਹਰਨ ਦਿੰਦਾ, ਤੁਹਾਨੂੰ ਆਪ ਸਮਝ ਆ ਜਾਏਗੀ ਵੀ ਲਓ ਜੀ ਅਸੀਂ ਇਹ ਕੰਮ ਕਿਉਂ ਕਰਦੇ ਹਾਂ।
ਹੂੰ ਹਾਂ
ਅੱਜ ਪਿਆਜ਼ ਜਿਹੜਾ ਉਹ ਸਿੰਗਲ ਜਾਂ ਡਬਲ ਛਿਲਕੇ ਦੇ ਨਾਲ ਹੈ, ਠੀਕ ਹੈ।
ਹੂੰ
ਅੱਜ ਉਸ ਪਿਆਜ਼ ਨੂੰ ਨਾ ਤੁਸੀਂ 8-10 ਪਿਆਜ਼ਾਂ ਨੂੰ, ਸਿੰਗਲ ਛਿਲਕੇ ਵਾਲਾ ਜਿਹੜਾ ਪਿਆਜ਼ ਹੋਏਗਾ, 8-10 ਪਿਆਜ਼ਾਂ ਨੂੰ ਇਕੱਠੇ ਰੱਖੋ।
ਹੂੰ
ਜਦੋਂ ਤੁਸੀਂ ਉਹਨਾਂ ਨੂੰ ਇਕੱਠੇ ਰੱਖੋਗੇ ਕਿਚਨ ਦੇ ਵਿੱਚ, ਕਿਚਨ 'ਚ ਕੋਈ ਏਸੀ ਨਹੀਂ ਹੁੰਦਾ, ਕੋਈ ਉਹ ਪੱਖਾ ਨਹੀਂ ਚੱਲਦਾ ਹੋਣਾ, ਉਹਨੂੰ ਬਾਈ ਜੀ ਤੁਸੀਂ ਰਾਤ ਨੂੰ ਰੱਖ ਕੇ ਸਵੇਰੇ ਜਦੋਂ ਖੋਲ੍ਹੋਗੇ ਤੇ ਬਾਈ ਜੀ ਉਹਦੇ ਵਿੱਚ ਇੱਕ ਪਿਆਜ਼ ਗਲ ਗਿਆ ਹੋਏਗਾ, ਸੜ ਗਿਆ ਹੋਏਗਾ 10 ਪਿਆਜ਼ਾਂ ਦੇ ਵਿੱਚ।
ਹਾਂ ਹੂੰ ਹੂੰ
ਤੇ ਤੁਸੀਂ 5 ਮਿੰਟ ਵਾਸਤੇ ਸੋਚੋ, ਟਨਾਂ ਦੇ ਹਿਸਾਬ ਨਾਲ ਸਬਜ਼ੀ ਪਈ ਹੈ ਗੱਡੀ ਦੇ ਵਿੱਚ, ਉਹ ਹੀਟ ਨਹੀਂ ਲਏਗੀ।
ਹੂੰ।
ਤੇ ਜਿਹੜੀ ਉੱਪਰੋਂ ਉੱਪਰੋਂ ਜਿਹਨੂੰ ਹਵਾ ਲੱਗੀ ਹੈ, ਲਿਫਾਫਿਆਂ ਦੇ ਵਿੱਚ ਜਿਹੜੀ ਉੱਪਰੋਂ ਉੱਪਰੋਂ ਹਵਾ ਲੱਗੀ ਹੈ, ਉਹ ਤਾਂ ਵਿਕ ਗਈ, ਤੇ ਥੱਲੇ ਤਾਂ ਸਾਰੀ ਕੰਡਮ ਹੋ ਜਾਏਗੀ, ਖਤਮ। ਤੇ ਕਿਸਾਨ ਹੈ ਨਹੀਂ ਥੱਲੋਂ ਨਹੀਂ ਕੱਢ ਕੱਢ ਪਾਉਂਦੇ।
ਉਹ ਤਾਂ ਹੀ ਥੱਲੇ ਕੱਢ ਕੱਢ ਪਾਉਂਦੇ ਆ, ਤਾਂ ਹੀ ਥੱਲੇ ਕੱਢ ਕੱਢ ਪਾ ਜਾਂਦੇ।
ਉਹਨਾਂ ਦਾ ਕਾਰਨ ਇਹ ਹੁੰਦਾ ਕਿ ਇਹਨੂੰ ਫਟਾਫਟ ਆਪਾਂ ਵੇਚ ਦਈਏ, ਇਹ ਹੀਟ ਲੈ ਜਾਏਗੀ। ਤੇ ਜੇ ਸਬਜ਼ੀ ਹੀਟ ਲੈ ਗਈ, ਫਿਰ ਸੁੱਟਣ ਨਾਲੋਂ ਤਾਂ ਇਹ ਹੈ 20 ਵਾਲੀ ਚੀਜ਼ ਦੇ 5 ਰੁਪਏ ਕਿਲੋ ਵੱਟ ਲੈਣ ਤੇ ਜ਼ਿਆਦਾ ਵਧੀਆ।
ਹੂੰ ਹੂੰ।
ਇਹ ਕਾਰਨ ਆ ਸਭ ਤੋਂ ਵੱਡਾ।
ਤਾਂ ਹੀ ਟਨ ਟਨ ਜਿਹੜੇ ਪਿਆਜ਼ ਹੋ ਗਏ ਜਾਂ ਹੋਰ ਸਬਜ਼ੀਆਂ ਹੋ ਗਈਆਂ, ਸਬਜ਼ੀ ਮੰਡੀ ਦੇ ਬਾਹਰ ਹੀ ਸਿੱਟੀਆਂ ਪਈਆਂ ਹੁੰਦੀਆਂ ਨੇ।
ਬਿਲਕੁਲ, ਜਿੰਨੀ ਗੰਦਗੀ ਤੁਸੀਂ ਦੇਖਦੇ ਹੋ ਉਹਨਾਂ ਦੇ ਵਿੱਚ ਖਰਾਬ ਹੋਈਆਂ ਚੀਜ਼ਾਂ ਵੀ ਜਿਹੜੀ ਬਾਹਰ ਸੱਟੀਆਂ ਹੁੰਦੀਆਂ ਨਾ, ਉਹ ਰੋਜ਼ ਦਾ ਮੁੱਦਾ ਇਹੀ ਹੁੰਦਾ।
ਹੂੰ
ਜਿੰਨੀ ਵਿਕੀ ਵੱਟ ਤੇ ਕਿਸਾਨ ਨੂੰ ਪੈਸੇ, ਜਿਹੜੀ ਬਚ ਗਈ ਉਹ ਖਤਮ ਹੈ।
ਹੂੰ
ਔਰ ਤੁਹਾਨੂੰ ਮੈਂ ਇਹਦੇ ਵਿੱਚ ਇਹ ਵੀ ਚੀਜ਼ ਦੱਸ ਦਿਆਂ ਕਿ ਬੜੀਆਂ ਆਈਟਮਾਂ ਇੱਦਾਂ ਦੀਆਂ ਜਿਨ੍ਹਾਂ ਦਾ ਸਿਰਫ ਸੜਿਆਂ ਦਾ ਮੁੱਲ ਹੈ।
ਹੂੰ ਹੂੰ। ਕਿਹੜੀ?
ਬਹੁਤ ਸਾਰੀਆਂ ਆਈਟਮਾਂ ਨੇ, ਪਰ ਮੈਂ ਤੁਹਾਨੂੰ ਸਿਰਫ ਇੱਕ ਆਈਟਮ ਦਾ ਨਾਂ ਲੈਣਾ।
ਹੂੰ
ਜਦੋਂ ਤੁਸੀਂ ਫਾਸਟ ਫੂਡ ਦੇ ਵਿੱਚ ਜਾਂਦੇ ਹੋ, ਕੋਈ ਵੀ ਚੀਜ਼ ਖਾਂਦੇ ਹੋ, ਤੁਸੀਂ ਪਹਿਲਾਂ ਜਿਹੜੇ ਬੰਦੇ ਨੂੰ ਕੀ ਕਹਿੰਦੇ ਹੋ, ਮੈਨੂੰ ਕੀ ਨਹੀਂ ਪਾਣਾ ਵਿੱਚ ਜਾਂ ਮੈਨੂੰ ਕਿਹੜੀ ਚੀਜ਼ ਦੀ ਲਾਈਕਿੰਗ ਨਹੀਂ ਹੈ?
ਹੂੰ। ਟਮਾਟਰ।
ਨਹੀਂ, ਟਮਾਟਰ ਨਹੀਂ ਤੁਸੀਂ ਮਨਾ ਕਰ ਸਕਦੇ, ਤੁਸੀਂ ਕਰ ਦਿੰਦੇ ਹੋਵੋਗੇ।
ਹਾਂ, ਟਮਾਟਰ ਮੈਂ ਤਾਂ ਮਨਾ ਕਰ ਦਿੰਦਾ।
ਆਮ ਪਬਲਿਕ ਦੀ ਗੱਲ ਕਰ ਰਹੇ ਹਾਂ ਵੀ ਉਹਨਾਂ ਦੀ ਪਰਸੈਪਸ਼ਨ, ਇੱਕ ਮਾਈਂਡ ਦੀ ਪਰਸੈਪਸ਼ਨ ਇਹ ਹੈ ਕਿ ਤੁਸੀਂ ਜਾ ਕੇ ਬੰਦ ਗੋਭੀ ਨੂੰ ਮਨਾ ਕਰਦੇ ਹੋ ਕਿ ਨਹੀਂ ਕਰਦੇ, ਔਰ ਉਹਦਾ ਕਾਰਨ ਕੀ ਹੈ?
ਹੂੰ। ਹਾਂ।
ਕਈਆਂ ਨੂੰ ਟੇਸਟ ਨਹੀਂ ਵਧੀਆ ਲੱਗਦਾ, ਕਈ ਕੀੜੇ ਦੀ ਗੱਲ ਕਰਦੇ ਵੀ ਕੀੜਾ ਵਿੱਚ ਉਹਦੇ ਵੀ ਹੁੰਦਾ ਵਾ।
ਕਿਉਂ ਕਰਦੇ ਹੋ? ਕਿੰਨੇ ਦੇਖਿਆ, ਕਿੰਨੇ ਦੇਖਿਆ ਕੀੜਾ?
ਦੇਖਿਆ ਤੇ ਕਿਸੇ ਨੂੰ ਤਾਂ ਵੈਸੇ ਜਿਹੜੇ ਵੀਡੀਓਜ਼ ਚੱਲਦੀਆਂ ਦੇਖਦੇ ਨੇ ਵੀ ਹਾਂ ਦੇਖੋ ਜੀ ਤੁਰਿਆ ਫਿਰਦਾ ਵਿੱਚ, ਲਾਈਵ ਨਹੀਂ ਦੇਖਿਆ ਹੋਣਾ।
ਹਾਂ, ਲਾਈਵ ਕਿਸੇ ਨੇ ਨਹੀਂ ਦੇਖਿਆ ਹੋਏਗਾ, ਗੱਲਾਂ ਹੀ ਹੋਣਗੀਆਂ।
ਪਰ ਉਹਦਾ ਮਾਈਕਰੋਸਕੋਪ ਦੇ ਨਾਲ ਦੇਖਿਆ ਜਾਂਦਾ ਨਾ ਵੀ ਚੰਗੀ ਤਰ੍ਹਾਂ।
ਪਰ ਤੁਹਾਨੂੰ, ਹਾਂ, ਤੁਹਾਨੂੰ ਮੈਂ ਉਹ 'ਚ ਹੁਣ ਉਹ ਦੱਸਣ ਲੱਗਾ। ਅੱਜ ਕੱਲ੍ਹ ਸਾਵਣ ਭਾਦੋ ਦਾ ਮਹੀਨਾ, ਅੱਜ ਕੱਲ੍ਹ ਬੰਦ ਗੋਭੀ ਨਹੀਂ ਆਉਂਦੀ, ਆਂਦੀ ਸਾਰੀ ਜਿਹੜੀ ਹੈ ਮਾੜੀ ਯੂਪੀ ਦੀ ਸਾਈਡ ਤੋਂ ਆਂਦੀ।
ਹੂੰ। ਹਾਂ।
ਬੇਸਿਕਲੀ ਇਹ ਉਹ ਬੰਦ ਗੋਭੀ ਹੈ ਜਿਹੜੀ ਜਨਵਰੀ ਫਰਵਰੀ ਦੇ ਵਿੱਚ ਆ ਕੇ ਸਾਡੇ ਕੋਲ ਜਿਹੜਾ ਪੱਕਾ ਕਰਕੇ ਸਟਾਕ ਕਰ ਲਈ ਜਾਂਦੀ ਹੈ।
ਹੂੰ। ਹੂੰ।
ਉਸ ਵੇਲੇ ਪੱਕੀ ਛਿੱਲ ਹੁੰਦੀ, ਸਟਾਕ ਹੋ ਜਾਂਦੀ।
ਹੂੰ।
ਬੰਦ ਗੋਭੀ ਵੀਰੇ ਇੱਕ ਆਈਟਮ ਇੱਦਾਂ ਦੀ ਹੈ ਕਿ ਉਹਦੇ ਉੱਪਰੋਂ ਤੁਸੀਂ ਪੱਤਾ ਜਿਹੜਾ ਮਾੜਾ ਹੈ ਉਹ ਉਤਾਰੋ, then ਥੱਲੇ ਉਹ ਚਿੱਟੀ ਦੁੱਧ ਹੈ। ਸਮਝ ਰਹੇ ਹੋ ਨਾ ਤੁਸੀਂ ਕਨਸੈਪਟ ਨੂੰ?
ਹੂੰ।
ਸਮਝੋ ਕਿ ਜਦੋਂ ਉਹਨੂੰ 4 ਮਹੀਨੇ 5 ਮਹੀਨੇ ਤੁਸੀਂ ਸਟੋਰ ਕਰ ਲਿਆ, ਉੱਪਰੋਂ ਕਾਲੀ ਸ਼ਾਹ ਗਲ ਗਈ ਹੁੰਦੀ ਹੈ।
ਹੂੰ। ਹੂੰ।
ਔਰ ਇਹ ਜਿਹੜਾ ਤਮਾਸ਼ਾ ਤੁਸੀਂ ਦੇਖਣਾ ਸਵੇਰੇ ਸਾਡੀ ਮੰਡੀ ਆ ਕੇ ਦੇਖ ਸਕਦੇ ਹੋ, ਮੈਂ ਤੁਹਾਨੂੰ ਲਾਈਵ ਕਵਰੇਜ ਦਿਖਾਵਾਂਗਾ।
ਕਰਦੇ ਨੇ ਇਦਾਂ ਦੇ।
ਬਿਲਕੁਲ ਲੇਬਰਾਂ ਪੱਕੀਆਂ ਲੱਗੀਆਂ।
ਹਾਂ।
ਉਹ ਬੰਦ ਗੋਭੀ ਜਿਹੜੀ ਸਟੋਰ ਦੇ, ਮੈਂ ਸਟੋਰ ਚੋਂ ਆਂਦੀ ਹੋਈ ਤੁਹਾਨੂੰ ਦਿਖਾ ਦਿਆਂਗਾ, ਸੜੀ ਚੋਂਦੀ ਹੋਈ ਆਂਦੀ ਹੈ, ਚੋਂਦੇ ਹੁੰਦੇ ਨੇ ਗੱਟੇ, ਉਹਨਾਂ ਨੂੰ ਸਾਫ਼ ਕੀਤਾ ਜਾਂਦਾ, ਉਹਨਾਂ ਨੂੰ ਉੱਪਰ ਉੱਪਰਲੇ ਛਿਲਕੇ ਉਤਾਰੇ ਜਾਂਦੇ, then ਉਹਦੇ ਥੱਲੋਂ ਜਿਹੜੀ ਨਿਕਲ ਆਂਦੀ ਹੈ ਉਹ ਹੋਟਲਾਂ ਤੇ ਸਪਲਾਈ ਹੋ ਜਾਂਦੀ ਸਾਰੀ। ਤੇ ਜੇ ਮੈਂ ਇਹ ਗੱਲ ਕਹਿਣਾ ਵੀ ਜੇ ਤੁਸੀਂ ਲਾਈਵ ਆਪਣੀਆਂ ਅੱਖਾਂ ਨਾਲ ਦੇਖ ਲਓ, ਮੇਰਾ ਦਾਅਵਾ ਹੈ ਕਿ ਤੁਸੀਂ ਆਪਣੀ ਪੂਰੀ ਜ਼ਿੰਦਗੀ ਭਰ ਜਿਹੜੀ ਹੈ ਫਾਸਟ ਫੂਡ ਨਹੀਂ ਖਾਓਗੇ। ਮੈਂ ਕਿਸੇ ਦਾ ਧੰਦਾ ਬੰਦ ਕਰਨ ਵਾਲੀ ਨਹੀਂ ਗੱਲ ਕਰ ਰਿਹਾ, ਇਹਦਾ ਇੰਪੈਕਟ ਸ਼ਾਇਦ ਮੇਰੇ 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 ਵਪਾਰ ਤੇ ਵੀ ਪਵੇ, ਪਰ ਮੈਂ ਤੁਹਾਨੂੰ ਅਗਾਹ ਕਰ ਰਿਹਾ ਇਸ ਗੱਲ ਤੇ ਕਿ ਇਹ ਸਾਡੇ ਨਾਲ ਰੋਜ਼ ਦਾ ਰੋਜ਼ ਦਾ ਇਹ ਅਸੀਂ ਇਹ ਚੀਜ਼ਾਂ ਲਾਈਵ ਦੇਖਦੇ ਹਾਂ ਤੇ ਵੱਧ ਤੋਂ ਵੱਧ ਅਸੀਂ ਰੋਕ ਕਿਹਨੂੰ ਸਕਦੇ ਹਾਂ?
ਤੁਹਾਡੇ ਤੇ ਵੀ ਪੈ। ਹਾਂ।
ਉਹ ਆਪਣੇ ਬੱਚਿਆਂ ਨੂੰ, ਹੋਰ ਮੈਂ ਕਿਸੇ ਨੂੰ ਨਹੀਂ ਰੋਕ ਸਕਦਾ।
ਐਵੇਂ ਤਾਂ ਹੁਣ ਤੁਹਾਡੇ ਪਿੱਛੇ ਵੀ ਪੈਣਗੇ ਵੀ ਤੁਸੀਂ ਐਡੀ ਖੁੱਲ੍ਹੇਆਮ ਗੱਲ ਕਰਦੇ ਪਏ ਹੋ ਵੀ ਸਾਡਾ ਵਪਾਰ ਬੰਦ ਨਾ ਕਰਾ ਦਿਓ।
25 ਸਾਲ ਦਾ ਗੁਰਦੀਪ ਜੀ ਮੇਰਾ ਤਜਰਬਾ ਹੈ, 12-13 ਸਾਲ ਦਾ ਸੀ ਮੈਂ ਮੰਡੀ ਆ ਗਿਆ।
ਹੂੰ। ਹਾਂ।
ਮੈਂ ਨਹੀਂ ਕੋਈ ਫੂਡ ਸਪਲਾਈ ਵਾਲਾ ਇੰਸਪੈਕਟਰ ਦੇਖਿਆ, ਕੋਈ ਅਫਸਰ ਦੇਖਿਆ ਜਿਹਨੇ ਮੰਡੀ 'ਚ ਆ ਕੇ ਸਾਡੀ ਇੰਸਪੈਕਸ਼ਨ ਕੀਤੀ ਹੋਵੇ ਕਿ ਆੜ੍ਹਤੀ ਕੀ ਵੇਚ ਰਿਹਾ, ਕੀ ਨਹੀਂ ਵੇਚ ਰਿਹਾ।
ਹੂੰ।
ਈਵਨ ਇੱਥੋਂ ਤੱਕ ਕਿ ਮੈਂ ਇੱਦਾਂ ਦੇ ਵੀ ਭੇਤ ਖੋਲ੍ਹਦੇ ਹਾਂ ਕਿ ਗੁਰਦੁਆਰਿਆਂ ਦੇ ਕਾਰ ਸੇਵਾ ਦੇ ਨਾਮ ਤੇ ਇੱਦਾਂ ਇੱਦਾਂ ਦੀ ਸਬਜ਼ੀ ਲਿਜਾਈ ਜਾਂਦੀ ਆ, ਔਰ ਆਪਾਂ ਲਾਈਵ ਤੁਹਾਨੂੰ ਡੈਮੋ ਉੱਥੇ ਦਿਖਾ ਦਿੰਦੇ ਆ।
ਹੂੰ।
ਤੁਸੀਂ ਮੇਰੇ ਕੋਲ ਆਓ, ਸਟਿੰਗ ਕਰ ਲਓ ਕਿਸੇ ਵੇਲੇ, ਕੈਮਰਾ ਫੜ ਕੇ ਸਟਿੰਗ ਕਾਹਦਾ ਕਰਨਾ ਹੈ, ਉਹਨਾਂ ਨੇ ਡਰਨਾ ਹੀ ਨਹੀਂ, ਸ਼ਰਮ ਹੀ ਨਹੀਂ ਕਰਨੀ।
ਹੂੰ, ਜਿਹੜੇ ਵੇਚ ਰਹੇ ਨੇ।
ਵੇਚ ਕਾਰ ਸੇਵਾ ਨੂੰ ਜਿਹੜੀ ਜਾਣੀ ਹੈ ਫ੍ਰੀ ਜਾਣੀ ਹੈ, ਉਹ ਫਿਰ ਜੋ ਸੜਿਆ ਹੁੰਦਾ ਕਹਿੰਦਾ ਪਾ ਦੇ ਯਾਰ ਕੋਈ ਗੱਲ ਨਹੀਂ।
ਹੂੰ।
ਔਰ ਗੁਰਦੁਆਰੇ ਮੈਂ ਹੁਣ ਚਲੋ ਨਾਮ ਨਹੀਂ ਮੈਂ ਅੱਗੇ ਜਾਂਦਾ, ਇਸ ਚੀਜ਼ ਵੱਲ ਨਹੀਂ ਅਸੀਂ ਵੱਧਦੇ ਕਿ ਉਹ ਵੀ ਪਤਾ ਨਹੀਂ ਲਿਜਾ ਕੇ ਕਿਹਨੂੰ ਖਵਾਉਂਦੇ ਨੇ ਕਿਹਨੂੰ ਨਹੀਂ।
ਹਾਂ। ਹਾਂ। ਹਾਂ।
ਇਹ ਬੜਾ ਵੱਡਾ ਮੁੱਦਾ ਹੈ। ਤੁਸੀਂ ਕਦੀ ਸਾਡੀ ਮੰਡੀ ਦੇ ਵਿੱਚ ਆ ਕੇ ਤੁਸੀਂ ਅੱਜ ਕੱਲ੍ਹ ਦੇ ਦਿਨਾਂ 'ਚ ਇੱਕ ਵਾਰੀ ਗੇੜਾ ਮਾਰੋ, ਤੁਹਾਨੂੰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਤੁਹਾਨੂੰ ਪਤਾ ਲੱਗ ਜਾਏਗਾ ਆੜ੍ਹਤੀ ਕੀ ਵੇਚ ਰਿਹਾ, ਅੱਗੋਂ ਫੜੀ ਵਾਲੇ ਕੀ ਵੇਚ ਰਹੇ ਨੇ।
ਹੂੰ। ਹੂੰ। ਹੂੰ।
ਔਰ ਉਹਨਾਂ ਨੱਗਾਂ ਦੀ ਆੜ ਦੇ ਵਿੱਚ ਲੋਕ ਜਿਹੜੇ ਆ ਛੋਟੇ ਦਾਇਰੇ ਵਾਲੇ, ਮੈਂ ਵੱਡਿਆਂ ਦੀ ਨਹੀਂ ਗੱਲ ਕਰ ਰਿਹਾ, ਖੈਰ ਵੱਡੇ ਵੀ ਬਹੁਤ ਨੇ ਇਹਦੇ ਵਿੱਚ, ਛੋਟੇ ਦਾਇਰੇ ਵਾਲੇ ਜਿਹੜੇ ਚੀਜ਼ ਤੁਹਾਨੂੰ ਪਰੋਸ ਰਹੇ ਨੇ ਨਾ, ਤੁਹਾਨੂੰ ਨਹੀਂ ਪਤਾ ਤੁਸੀਂ ਕਿਹੜੀ ਬਿਮਾਰੀ ਨੂੰ ਤੁਸੀਂ ਆਮੰਤਰਣ ਕਰ ਰਹੇ ਹੋ, ਤੁਹਾਨੂੰ ਖੁਦ ਨੂੰ ਨਹੀਂ ਪਤਾ।
ਹੂੰ।
ਬੜੀ ਵਾਰੀ ਇਹ ਕਹਾਵਤ, ਇਹ ਗੱਲ ਕਰੀ ਜਾਂਦੀ ਹੈ ਹਰ ਮਹਿੰਗੀ ਚੀਜ਼ ਜਿਹੜੀ ਹੈ ਉਹ ਚੰਗੀ ਨਹੀਂ ਹੁੰਦੀ, ਪਰ ਮੈਂ ਇਹ ਗੱਲ ਸਮਝਦਾ ਵੀ ਹਰ ਮਹਿੰਗੀ ਚੀਜ਼ ਭਾਵੇਂ ਚੰਗੀ ਨਾ ਹੋਵੇ ਲੇਕਿਨ ਉਹਦੇ ਵਿੱਚ ਮਾੜਾ ਕੁਛ ਨਹੀਂ ਹੁੰਦਾ। ਉਹਨੇ ਆਪਣੇ ਵੱਲੋਂ ਮਹਿੰਗੀ ਲੈ ਕੇ ਉਹਨੇ ਜ਼ੋਰ ਲਾਇਆ ਹੁੰਦਾ ਕਿ ਮੈਂ ਹਰ ਇੱਕ ਵਧੀਆ ਤੋਂ ਵਧੀਆ, ਫਰੈਸ਼ ਤੋਂ ਫਰੈਸ਼ ਚੀਜ਼ ਜਿਹੜੀ ਤੁਹਾਨੂੰ ਸਰਵ ਕਰਾਂ।
ਹੂੰ।
ਇੱਕ ਵਧੀਆ ਵਧੀਆ ਜਿਹੜੇ ਹੋਟਲ, ਰੈਸਟੋਰੈਂਟ, ਢਾਬੇ ਜਿਹੜੇ ਜਿਹੜੇ ਬਣੇ ਆ, ਹੁਣ ਮੈਂ ਇਹਦੇ ਵਿੱਚ ਚਲੋ ਕਿਸੇ ਦੀ ਪ੍ਰਮੋਸ਼ਨ ਨਹੀਂ ਕਰਦਾ, ਪਰ 9 ਲੱਖਾ ਰੋਡ ਤੇ 3-4 ਇਦਾਂ ਦੇ ਢਾਬੇ ਨੇ ਜਿਨ੍ਹਾਂ ਨੂੰ ਅੱਜ 25 ਸਾਲ ਮੈਨੂੰ ਹੋ ਗਏ ਦੇਖਦਿਆਂ ਨੂੰ, ਮੇਰੇ ਬਾਪ ਦਾਦਿਆਂ ਨੂੰ ਹੋ ਗਏ, ਅੱਜ ਤੱਕ ਉਹਨਾਂ ਦਾ ਇਹ ਪੋਜੀਸ਼ਨ ਹੈ ਕਿ ਜਦੋਂ ਟਮਾਟਰ 2000 2500 ਰੁਪਏ ਦਾ ਕਰੇਟ ਹੋ ਜਾਂਦਾ, ਲਿਟਰਲੀ ਜਦੋਂ 100 150 ਰੁਪਏ ਕਿਲੋ ਪਹੁੰਚ ਜਾਂਦਾ, ਤੇ ਉਹਨਾਂ ਦੇ ਵਰਡਸ ਇਹ ਹੁੰਦੇ ਨੇ ਮੂੰਹ ਚੋਂ ਕਿ ਬੇਟਾ ਸਾਨੂੰ 2500 ਵਾਲਾ ਨਾ ਦਈਂ, ਸਾਨੂੰ 2700 ਵਾਲਾ ਦਈਂ, ਮਾੜਾ ਨਾ ਹੋਵੇ।
ਹਾਂ ਹੂੰ ਹੂੰ
ਤੇ ਉਸ ਟਾਈਮ ਦੇ ਉੱਤੇ 5 ਸਟਾਰਾਂ ਵਾਲੇ ਵੀ ਅਸੀਂ ਦੇਖੇ, 5 ਸਟਾਰ ਹੋਟਲਾਂ ਵਾਲੇ ਅਸੀਂ ਦੇਖੇ ਨੇ ਕਿ ਉਹ ਆ ਕੇ ਕਹਿੰਦੇ ਨੇ ਅਸੀਂ ਪਿਊਰੀ ਬਣਾਉਣੀ ਹੈ, ਕੋਈ 500-700 ਵਾਲਾ, 1000 ਵਾਲਾ, ਕੋਈ 1200 ਵਾਲਾ ਹੈਗਾ ਤਾਂ ਦੇ ਦਿਓ। ਵੀ ਪਿਊਰੀ ਦਾ ਮਤਲਬ ਸਮਝਦੇ ਹੋ ਤੁਸੀਂ ਕਿ ਜੋ ਹੈਗਾ ਅਸੀਂ ਚੱਕ ਕੇ ਉਹਨੂੰ ਉਬਾਲ ਦੇਣਾ, then ਗੱਲ ਖਤਮ ਹੋ ਜਾਣੀ।
ਹੂੰ ਹਾਂ।
ਇਹ ਬੜੀਆਂ ਚੀਜ਼ਾਂ ਨੇ, ਇਹ ਸਾਨੂੰ ਸਮਝਣ ਦੀ ਵੀ ਲੋੜ ਹੈ ਇਸ ਗੱਲ ਤੇ ਕਿ ਬਾਹਰ ਜਦੋਂ ਆਪਾਂ ਕਹਿ ਦਿੰਦੇ ਹਾਂ ਨਾ ਕਿ ਸਬਜ਼ੀ ਮਹਿੰਗੀ ਹੈ, ਮਹਿੰਗੀ ਹੈ, ਉਹ ਕਿਸੇ ਕਾਰਨ ਕਰਕੇ ਮਹਿੰਗੀ ਹੁੰਦੀ ਹੈ। ਉਹ ਉਹਦੇ ਵਿੱਚ ਕਿਸੇ ਦਾ ਰੋਲ ਨਹੀਂ ਹੁੰਦਾ ਕਿ ਕਿਸੇ ਨੇ ਮਹਿੰਗੀ ਲੈ ਆਂਦੀ ਹੈ ਤੇ ਉਹ ਤੁਹਾਨੂੰ ਮਹਿੰਗੀ ਵੇਚ ਰਿਹਾ। ਉਹ ਉਹਦੇ ਤਾਜ਼ੇਪਨ ਤੇ ਪੈਸਾ ਲਾ ਕੇ ਆਇਆ, ਉਹ ਮਾੜੇਪਨ ਤੇ ਪੈਸਾ ਲਾ ਕੇ ਨਹੀਂ ਆਇਆ।
ਅੱਛਾ, ਇੱਕ ਹੋਰ ਗੱਲ ਹੁੰਦੀ ਵੀ ਗੋਭੀ ਨੂੰ ਲੈ ਕੇ, ਇੱਕ ਤਾਂ ਹੁੰਦੀ ਹੈ ਬੰਦ ਗੋਭੀ ਹੋ ਗਈ, ਇੱਕ ਫੁੱਲ ਗੋਭੀ ਹੁੰਦੀ ਹੈ।
ਜੀ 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 ਜੀ
ਉਹ ਫੁੱਲ ਗੋਭੀ ਦੇ ਬਾਰੇ ਵੀ ਕਿਹਾ ਜਾਂਦਾ, ਤੁਸੀਂ ਵੀ ਗੱਲ ਕਰ ਰਹੇ ਸੀਗੇ ਵੀ ਇੱਕ 'ਚ ਕੀੜਾ ਹੁੰਦਾ ਆ ਵੀ ਉਹ ਲਾਲ ਛੱਡਦਾ ਆ ਕੁਛ, ਉਹ ਦੱਸੋ ਪਹਿਲਾਂ, ਉਹ ਹੈ ਕੀ ਚੀਜ਼ ਉਹ?
ਜੀ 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 ਵੀਰਾ ਜੀ, ਉਹ ਇਹ ਹੈ ਗੁਰਦੀਪ ਜੀ, ਸਾਡੇ ਬਜ਼ੁਰਗਾਂ ਦੀ ਕਹਾਵਤ ਹੈ ਕਿ ਹਰ ਰੁੱਤ ਦਾ ਨਾ, ਹਰ ਰੁੱਤ ਦਾ ਜਿਹੜਾ ਫਰੂਟ ਤੇ ਸਬਜ਼ੀ ਖਾਣੀ ਚਾਹੀਦੀ ਹੈ।
ਹੂੰ
ਬੇਰੁੱਤੇ ਜਦੋਂ ਭਾਜੀ ਆਪਾਂ ਖਾਂਦੇ ਆ ਨਾ, ਤੇ ਉਹਦਾ ਜਿਹੜਾ ਖਮਿਆਜਾ, ਉਹ ਅੱਜ ਐਡੇ ਵੱਡੇ ਵੱਡੇ ਜਿਹੜੇ ਹਸਪੀਟਲ ਬਣ ਗਏ ਨੇ ਨਾ, ਉਹ ਸਾਡੀ ਇਸੇ ਸੋਚ ਕਰਕੇ ਬਣੇ ਆ।
ਹੂੰ
ਹੁਣ ਜਦੋਂ 11ਵੇਂ ਮਹੀਨੇ ਤੋਂ ਲੈ ਕੇ ਤੀਜੇ ਮਹੀਨੇ ਤੱਕ ਸਾਡੀ ਜਿਹੜੀ ਗੋਭੀ ਆਉਂਦੀ ਹੈ, ਲੋਕਲ ਆਉਂਦੀ ਹੈ ਪੰਜਾਬ ਦੀ ਆਪਣੀ, ਔਰ ਉਹ ਇੰਨੀ ਕੁ ਆਰਗੈਨਿਕ ਹੁੰਦੀ ਹੈ ਗੁਰਦੀਪ ਜੀ ਕਿ ਤੁਸੀਂ ਇੱਕ ਫੁੱਲ ਉਤਾਰਦੇ ਹੋ, ਉੱਥੇ ਸਵੇਰੇ ਦੋ ਲੱਗੇ ਹੁੰਦੇ ਆ।
ਹਾਂ ਹਾਂ
ਮੌਸਮ ਦੇ ਅਕੋਰਡਿੰਗ ਉੱਥੇ ਸਵੇਰੇ ਦੋ ਫੁੱਲ ਹੁੰਦੇ ਨੇ, ਵੀ ਉਹ ਇੰਨੀ ਕੁ ਆਰਗੈਨਿਕ ਹੁੰਦੀ ਆ।
ਹੂੰ
ਔਰ ਉਦੋਂ ਉਹਦਾ ਰੇਟ ਜਿਹੜਾ ਹੁੰਦਾ ਸਿਰਫ 2-3 ਰੁਪਏ, 4 ਰੁਪਏ ਕਿਲੋ, ਕਿਸਾਨ ਨੂੰ ਕੁਝ ਨਹੀਂ ਮਿਲਦਾ ਉਹਦੇ ਵਿੱਚ।
ਉਸ ਵੇਲੇ ਆ ਪਹਿਲੇ ਤੋਂ ਤੀਜੇ ਮਹੀਨੇ ਤੱਕ।
ਹਾਂ, ਆਮਦ, ਹਾਂਜੀ, ਆਮਦ ਬਹੁਤ ਹੁੰਦੀ ਹੈ ਉਹਦੀ, ਆਮਦ ਬਹੁਤ ਹੁੰਦੀ ਹੈ, ਅਰਾਈਵਲ ਬਹੁਤ ਜ਼ਿਆਦਾ ਹੁੰਦੀ ਹੈ, ਉਹਦੇ ਕਰਕੇ ਉਹਦੀ ਵੈਲਿਊ ਸਿਰਫ ਇੰਨੀ 2, 4, 5 ਰੁਪਏ ਕਿਲੋ ਹੀ ਹੁੰਦੀ ਹੈ।
ਹੂੰ ਹਾਂ ਹਾਂ
ਇਸ ਤੋਂ ਵੱਧ ਨਹੀਂ ਕਦੀ ਵਿਕੀ। ਗਲੀਆਂ ਦੇ ਵਿੱਚ 10 ਰੁਪਏ ਕਿਲੋ ਤੋਂ ਵੱਧ ਨਹੀਂ ਕਿਧਰੇ ਮਿਲਦੀ, ਰੌਲਾ ਹੀ ਪਿਆ ਹੁੰਦਾ।
ਹੂੰ
ਔਰ ਮੈਂ ਕਹਿੰਦਾ ਸਭ ਤੋਂ ਪੀਕ ਟਾਈਮ ਹੈ, ਤੁਸੀਂ ਆਪਣਾ ਜੇ ਚਾਅ ਲਾਣਾ ਉਸ ਵੇਲੇ ਜਿਹੜੀਆਂ ਡਿਸ਼ਿਸ ਬਣਾ ਕੇ ਖਾ ਸਕਦੇ ਹੋ ਜਾਂ ਸਬਜ਼ੀਆਂ ਬਣਾ ਕੇ ਖਾ ਸਕਦੇ ਹੋ, ਖਾਓ। ਹੁਣ ਉਸ ਤੋਂ ਬਾਅਦ ਆਪਾਂ ਅੱਗੇ ਆ ਜਾਈਏ ਅੱਜ ਕੱਲ੍ਹ ਦਿਨਾਂ 'ਚ ਸਾਵਣ ਭਾਦੋ 'ਚ, ਹਾਂਜੀ, ਉਸ ਤੋਂ ਬਾਅਦ ਆ ਜਾਈਏ ਆਪਾਂ ਪਹਾੜਾਂ ਦੀ ਗੋਭੀ ਆਉਂਦੀ ਹੈ।
ਹੂੰ ਜਾਂ ਫਿਰ ਮਾਰਚ ਤੋਂ ਬਾਅਦ ਵਾਲੀ ਗੱਲ। ਹੂੰ
ਇਸ ਵੇਲੇ ਪੰਜਾਬ ਦੇ ਕੋਲ ਕੋਈ ਸਬਜ਼ੀ ਨਹੀਂ ਹੈ ਆਪਣੀ ਪਰਸਨਲ, ਸਾਰੀ ਸਬਜ਼ੀ ਜਿਹੜੀ ਆ ਪਹਾੜਾਂ ਤੋਂ ਆ ਰਹੀ ਹੈ।
ਹੂੰ ਹੂੰ।